ਮੇਰੇ ਉਹਨਾਂ ਕੋ ਕੰਮ ਕਰ ਰਹੇ ਹੈ ਇਹ ਬੱਚੇ ਬੱਚੇ ਤੇ ਉਹਨਾਂ ਦੇ ਕੰਮ ਕਰ ਰਹੇ ਹੈ ਮੈਂ ਉਹਨਾਂ ਦਾ ਹਾਂਜੀ ਕਿ ਇਸ ਤਰ੍ਹਾਂ ਸੁਭਾਅ ਸੀ ਬੱਚੇ ਦਾ ਬਹੁਤ ਵਧੀਆ ਸੁਭਾਅ ਸੀ ਗਾ ਇਹ ਮੁੰਡੇ ਦਾ ਬਹੁਤ ਨੇਕ ਸੁਭਾਅ ਦਾ ਬੱਚਾ ਸੀ ਜਿਹੜੀ ਧੂਮ ਕੱਢਣਾ ਹੋਈ ਹੈ ਇਹਦੇ ਨਾਲ ਪੂਰਾ ਪੰਜਾਬ ਰੋ ਰਿਹਾ ਹਾਂਜੀ ਇਹ ਕਹਿਣਾ ਚਾਹੁੰਦੇ ਕਿ ਜਿਹੜੀ ਚਾਈਨਾ ਡੋਰ ਇੰਨੀ ਉੱਡ ਰਹੀ ਹੈ ਤੇ ਫਿਰ ਵੀ ਇੰਨੇ ਕੰਮ ਹੋ ਰਹੇ ਨੇ ਇਹ ਤਾਂ ਟੋਟਲੀ ਪਤੰਗ ਦਾ ਪਤੰਗ ਵਾਜੀ ਹੈ ਜਿਹੜੀ ਬੈਨ ਹੋਣੀ ਚਾਹੀਦੀ ਹੈ ਚਾਹੇ ਉਹ ਚਾਈਨਾ ਡੋਰ ਆ ਸਾਡੀ ਚਾਹੇ ਇੰਡੀਆ ਦੀ ਡੋਰ ਆ ਟੋਟਲੀ ਪਤੰਗ ਵਾਜੀ ਹੈ ਜਿਹੜੀ ਬੈਨ ਹੋਣੀ ਚਾਹੀਦੀ ਹੈ ਜੀ ਬਲੇ ਦੇਖਿਆ ਬੱਚਾ ਤੁਹਾਡੇ ਕੋਲ ਖੇਲਦਾ ਵੀ ਰਿਹਾ ਹੋਣਾ ਵਾ ਹਾਂਜੀ ਸਾਡੇ ਜਦੋਂ ਉਹ ਤੁਹਾਡੇ ਜਿੰਨੀ ਹੈ ਤਾਂ ਕਿਸ ਤਰ੍ਹਾਂ ਦਾ ਲੱਗਦਾ ਸਾਨੂੰ ਤਾਂ ਕਾਟਾ ਹੀ ਬਹੁਤ ਵੱਡਾ ਪੈ ਗਈ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਕਾਟਾ ਪੈ ਗਈ ਹੁਣ ਆਸੀਂ ਮੋਟਰਸਾਈਕਲ ਵੀ ਦੇਖਿਆ ਸੀ ਮੋਟਰਸਾਈਕਲ ਤੇ ਜਾ ਰਹੇ ਸੀ ਕਿੱਥੇ ਨੂੰ ਜਾ ਰਹੇ ਸੀ ਕੀ ਕਿੱਥੋਂ ਆ ਰਹੇ ਸੀ ਬੱਚਾ ਸਕੂਲ ਚ ਪ੍ਰੀ ਬੋਰਡ ਦਾ ਪੇਪਰ ਦੇ ਕੇ ਘਰ ਨੂੰ ਆ ਰਿਹਾ ਸੀਗਾ ਜੀ ਆਪਣੇ ਭਰਾ ਨਾਲ ਆ ਰਿਹਾ ਸੀਗਾ ਮੋਟਰਸਾਈਕਲ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਪਿੰਡ ਦੇ ਵਿੱਚ ਪੂਰੇ ਸੋਗ ਦਾ ਮਾਹੌਲ ਆਈ ਪੂਰੇ ਪਿੰਡ ਦੇ ਵਿੱਚ ਕੀ ਨੂਰ ਸਮਰਾਲਾ ਹਲਕੇ ਜੇ ਸੋਗ ਦਾ ਲਹਿਰ ਹੈ ਜੀ ਰੋਕ ਜਾਂਬੀ ਕੀਤਾ ਗਿਆ ਹਾਂਜੀ ਉਸ ਤੋਂ ਬਾਅਦ ਕੀ ਕੀਤਾ ਪ੍ਰਸ਼ਾਸਨ ਨੇ ਕੀ ਰਲ ਮੋਤੋ ਪ੍ਰਸ਼ਾਸਨ ਤਾਂ ਹੀ ਤਰਵਾਚਾ ਦੇ ਕੇ ਗਈ ਚਲੋ ਵੀ ਅਸੀਂ ਹੱਲ ਕਰਾਂਗੇ ਪਰ ਚੀਜ਼ਾਂ ਦਾ ਹੱਲ ਹੁੰਦਾ ਦਿਖਦਾ ਨਹੀਂ ਹੁੰਦਾ ਇਹ ਚੀਜ਼ਾਂ ਅਸੀਂ ਤਾਂ ਪਤੰਗਬਾਜ਼ੀ ਟੋਟਲੀ ਬੈਨ ਹੋਣੀ ਚਾਹੀਦੀ ਹੈ ਜੀ ਇੱਕ ਰੋਂ ਕੱਲਾ ਹੀ ਸੀਗਾ ਹਾਂਜੀ ਬਿਲਕੁਲ ਕੱਲਾ ਬੱਚਾ ਸੀਗਾ ਜੀ ਪਿਤਾ ਜੀ ਦਾ ਪਿਤਾ ਜੀ ਦਾ ਟਰੱਕ ਦਾ ਕਾਰੋਬਾਰ ਸੀਗਾ ਜੀ ਕੁਛ ਨਾ ਸਰਪੰਚ ਵੀ ਨਹੀਂ ਹਾਂਜੀ ਮੌਜੂਦਾ ਸਰਪੰਚ ਹੈ ਜੀ ਇਸ ਟਾਈਮ ਹਾਂਜੀ ਮੈਂ ਕਰੀ ਸੀ ਜੀ ਹੁਣ ਕਦੋਂ ਕਰ ਟਾਈਮ ਤੇ ਸੰਸਕਾਰ ਹੋ ਉਸ ਦਾ ਸੰਸਕਾਰ ਗਏ ਹੋਏ ਹੀ ਡੈੱਡ ਬਡੀ ਤੇ ਪੋਸਟਮਾਰਟਮ ਵਾਸਤੇ ਸੰਭਾਲੇ ਅੱਜ ਤੇ ਪਖੜੇ ਹੀ ਹੁਣ ਇਹ ਜਗ੍ਹਾ ਵੀ ਉਹਨਾਂ ਦੀ ਖੁਦ ਕੋਠੀ ਉਸੇ ਮੁੰਡੇ ਦੀ ਸੀ ਜੀ ਬਣਾ ਰਹੀ ਤਿਆਰ ਹੋ ਰਹੀ ਸੀ ਤੁਹਾਨੂੰ ਕਿੰਨੇ ਘੋਜ ਪਤਾ ਲੱਗਿਆ ਵੀ ਕਿੱਥੇ ਸਾਨੂੰ ਕੋਈ 1:00 ਵਜੇ ਦੇ ਕਰੀਬ ਕਰੀਬ ਪਤਾ ਲੱਗਿਆ ਅੱਜ ਮੇਰੇ ਪਿੰਡ ਦੇ ਜੀ ਕਿੱਥੋਂ ਆ ਰਿਹਾ ਸੀ ਕੀ ਨਾਮ ਸੀ ਇਹ ਆਪਣੇ ਸਮਰਾਲੇ ਸੈਂਟੀਨਸ ਸਕੂਲ ਆ ਜੀ ਬਾਈਪਾਸ ਤੇ ਉੱਥੋਂ ਪੇਪਰ ਦੇ ਕੇ ਆ ਰਿਹਾ ਸੀ ਬੱਚਾ ਜਦੋਂ ਰਾਹ ਤੇ ਵਿਚ ਆ ਗਿਆ ਜੀ ਦੇ ਭਰਾ ਦਾ ਮੁੰਡਾ ਨੂੰ ਨਾਲ ਲੈ ਕੇ ਆ ਰਿਹਾ ਸੀ ਉਦੋਂ ਰਾਹ ਤੇ ਵਿੱਚ ਚਾਇਨਾ ਡੋਨ ਨੇ ਨੂੰ ਲਪੇਟੇ ਚ ਲੈ ਲਿਆ ਤੇ ਉਹ ਤੋਂ ਬਾਅਦ ਇਹਦੀ ਸਾਰੀ ਜੋ ਗੱਦਨਾ ਸਾਰੀ ਵੱਡੀ ਗਈ ਮੌਕੇ ਤੇ ਨੂੰ ਸਰਕਾਰੀ ਹਸਪਤਾਲ ਵੀ ਲੈ ਕੇ ਗਏ ਪਰ ਉੱਥੇ ਡਾਕਟਰ ਨੇ ਜਵਾਬ ਦਿੱਤਾ ਕਿ ਮੇਰੇ ਤੱਕ ਕੋਈ ਸੇਵ ਕਰਤਾ ਜੀ ਜਿਹਨੂੰ ਇਹ ਵੀ ਪਤਾ ਲੱਗਿਆ ਕਿ ਇਹਨਾਂ ਦੇ ਪਿਤਾ ਜੀ ਉਹ ਸਰਪੰਚ ਹਾਂਜੀ ਸਰਪੰਚ ਨੇ ਇਹਨਾਂ ਦੇ ਪਿਤਾ ਸਾਹਿਬ ਸਰਪੰਚ ਨੇ ਵੀ ਚੈਨਾ ਡੋਰ ਰੋਕ ਦਿੱਤੀ ਕਿਹਨੂੰ ਦੋਸ਼ੀ ਮੰਨਦੇ ਇੱਕ ਦਿਨ ਪਹਿਲਾਂ ਇਹਨਾਂ ਦੇ ਪਿਤਾ ਸਾਹਿਬ ਨੇ ਨੋਟਿਸਮੈਂਟ ਵੀ ਕਰਵਾਈ ਹੈ ਕਿ ਚੈਨਾ ਡੋਰ ਬੰਦ ਕੀਤੀ ਜਾਵੇ ਕਿ ਕਿਸੇ ਦਾ ਨੁਕਸਾਨ ਹੋ ਸਕਦਾ ਇਸ ਕਰਕੇ ਉਹ ਵੀ ਇਸ ਵਿਚਾਰੇ ਬੈਠੇ ਨੇ ਉਹਨਾਂ ਦਾ ਕੀ ਦੀ ਅੰਗਲੀ ਕੀ ਦੀ ਹੋ ਰਹੀ ਸਰਕਾਰ ਦੀ ਪ੍ਰਸ਼ਾਸਨ ਦੀ ਅੰਗਲੀ ਕੀ ਹੈ ਇਹਨਾਂ ਨੂੰ ਵੱਡੇ ਲੈਵਲ ਤੇ ਕਾਰਵਾਈ ਕਰਨੀ ਚਾਹੀਦੀ ਹੈ ਪਤੰਗਬਾਜ਼ੀ ਬੰਦ ਕਰਨੀ ਚਾਹੀਦੀ ਹੈ ਚੈਨਾ ਡੋਰ ਤੇ ਵੀ ਸਖਤ پابੰਦੀ ਚਾਹੀਦੀ ਹੈ ਉਹ ਦੇਖਿਆ ਜਿਹੜਾ ਉਹ ਰੈੱਡ ਬੋਡੀ ਮੁੰਡੇ ਜਿਹੜੇ ਹੋਇਆ ਜੀ ਨਾ ਉਹ ਵੰਡ ਦਾ ਬਹੁਤ ਦੇਖੇ ਦੇਖਿਆ ਨਹੀਂ ਜਾ ਰਿਹਾ ਕੀ ਕਿਹਾ ਹੈ ਬਸ ਇਹੀ ਕਹਿ ਸਕਦੇ ਆ ਜੀ ਕਿਸੇ ਦਾ ਜਵਾਨ ਪੁੱਤ ਮਰ ਗਿਆ ਜੀ ਤੋਂ ਵੱਡਾ ਦੁੱਖ ਕੀ ਹੋਊਗਾ ਜਨ ਜੀ ਸਾਨੂੰ ਬਹੁਤ ਦੁੱਖ ਆ ਸਰਕਾਰ ਨੂੰ ਚਾਹੀਦਾ ਤੇ ਧਿਆਨ ਦੇਣਾ ਚਾਹੀਦਾ ਜੀ ਹੋਰ ਕਿਸੇ ਦੇ ਮਾਪ ਪੁੱਤ ਦਾ ਤਰਾਕ ਨਾ ਬੁੱਝੇ ਸਰਕਾਰ ਕੀ ਧਿਆਨ ਦੇਣਾ ਚਾਹੀਦਾ ਇਕੱਲਾ ਮੁੰਡਾ ਸੀ ਇਕੱਲਾ ਹੀ ਮੁੰਡਾ ਨਹੀਂ ਇਕੱਲੇ ਪੁੱਤ ਸੀ ਬਾਹਰ ਆ ਜੀ ਸਰਕਾਰ ਨੂੰ ਹਾਂ ਜੀ ਸਰਕਾਰ ਨੂੰ ਸਰਕਾਰ ਜੀ 12